ਸੂਬੇ ਵਿੱਚ ਹੜ੍ਹ ਦੇ ਪਾਣੀ ਨੇ ਜਿੱਥੇ ਹੋਰ ਬਹੁਤ ਜ਼ਿਆਦਾ ਨੁਕਸਾਨ ਕੀਤਾ ਹੈ, ਨਾਲ ਹੀ ਇਸ ਹੜ੍ਹ ਦੇ ਪਾਣੀ ਵਿੱਚ ਕਿਸਾਨਾਂ ਦੇ ਕਈ ਪਾਲਤੂ ਜਾਨਵਰ ਵੀ ਰੁੜ ਗਏ ਨੇ। ਅਜਿਹਾ ਹੀ ਇੱਕ ਮਾਮਲਾ ਪਿੰਡ ਘਣੀਏ ਕੇ ਬੇਟ ਤੋਂ ਸਾਹਮਣੇ ਆਇਆ ਹੈ। ਇਹ ਪਿੰਡ ਭਾਰਤ ਪਾਕਿਸਤਾਨ ਕੌਮਾਂਤਰੀ ਸਰਹੱਦ ਨਜ਼ਦੀਕ ਰਾਵੀ ਦਰਿਆ ਦੇ ਪਾਰ ਪੈਂਦਾ ਹੈ। ਇੱਥੇ ਵੀ ਇੱਕ ਗਰੀਬ ਕਿਸਾਨ ਦੀਆਂ 6 ਮੱਝਾਂ ਹੜ੍ਹ ਦੇ ਪਾਣੀ ਵਿੱਚ ਰੁੜ ਗਈਆਂ, ਜਿਨ੍ਹਾਂ ਦੇ ਵਿੱਚੋਂ ਤਿੰਨ ਮਰ ਚੁੱਕੀਆਂ ਨੇ ਤੇ ਬਾਕੀ ਦੀਆਂ ਤਿੰਨ ਮੱਝਾਂ ਨੂੰ ਕਿਸੇ ਵਿਅਕਤੀ ਨੇ ਫੜ ਲਿਆ। ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਨੇ ਦੱਸਿਆ ਹੈ ਕਿ ਹੜ੍ਹ ਕਾਰਨ ਉਹਨਾਂ ਦਾ ਬੇਹੱਦ ਨੁਕਸਾਨ ਹੋਇਆ। ਉੱਥੇ ਹੀ ਪਾਣੀ ਦੇ ਤੇਜ਼ ਵਹਾਅ ਕਾਰਨ ਉਹਨਾਂ ਨੂੰ ਆਪਣੀਆਂ 6 ਮੱਝਾਂ ਦੇ ਰੱਸੇ ਵੱਢਣੇ ਪਏ, ਜਿਨ੍ਹਾਂ ਦੇ ਵਿੱਚੋਂ ਤਿੰਨ ਤਾਂ ਮਰ ਚੁੱਕੀਆਂ ਨੇ ਤੇ ਬਾਕੀ ਦੀਆਂ ਤਿੰਨ ਮੱਝਾਂ ਸਾਡੇ ਪਿੰਡ ਵਿੱਚ ਰਹਿੰਦੇ ਇੱਕ ਵਿਅਕਤੀ ਦੇ ਵੱਲੋਂ ਫੜ ਲਈਆਂ ਗਈਆਂ ਨੇ। ਉਂਝ ਤਾਂ ਇਹ ਵਿਅਕਤੀ ਬਾਹਰਲੇ ਪਿੰਡ ਦਾ ਹੈ, ਪਰ ਇਸ ਵਕਤ ਹੜ੍ਹ ਦੇ ਪਾਣੀ ਤੋਂ ਬਚਣ ਦੇ ਲਈ ਸਾਡੇ ਪਿੰਡ ਦੇ ਨੰਬਰਦਾਰ ਦੇ ਘਰ ਰਹਿ ਰਿਹਾ ਹੈ। ਪੀੜਤ ਕਿਸਾਨ ਨੇ ਦੱਸਿਆ ਹੈ ਕਿ ਜਦੋਂ ਉਹ ਨੰਬਰਦਾਰ ਦੀ ਹਾਜ਼ਰੀ ਵਿੱਚ ਆਪਣੀਆਂ ਮੱਝਾਂ ਲੈਣ ਉਸ ਵਿਅਕਤੀ ਦੇ ਕੋਲ ਪਹੁੰਚਿਆ ਤਾਂ ਉਲਟਾ ਉਸ ਨੇ ਆਪਣੇ ਸਾਥੀਆਂ ਸਮੇਤ ਸਾਡੇ ਤੇ ਹਮਲਾ ਕਰ ਦਿੱਤਾ ਅਤੇ ਲਾਲਚ ਵਿੱਚ ਆ ਕੇ ਸਾਡੇ ਤੇ ਨਾਜਾਇਜ਼ ਮਾਮਲਾ ਦਰਜ ਕਰਵਾ ਦਿੱਤਾ। ਪੀੜਤ ਕਿਸਾਨ ਨੇ ਕਿਹਾ ਹੈ ਕਿ ਪਹਿਲਾਂ ਹੀ ਹੜ੍ਹ ਨੇ ਸਾਨੂੰ ਬਹੁਤ ਵੱਡੀ ਮਾਰ ਮਾਰੀ ਹੈ, ਫਸਲਾਂ ਬਰਬਾਦ ਹੋ ਗਈਆਂ ਨੇ। ਤਿੰਨ ਮੱਝਾਂ ਮਰਨ ਨਾਲ ਉਸ ਨੂੰ ਬਹੁਤ ਵੱਡਾ ਘਾਟਾ ਪਿਆ ਹੈ, ਕਿਉਂਕਿ ਉਸ ਦਾ ਘਰ ਪਸ਼ੂਆਂ ਦੇ ਦੁੱਧ ਵੇਚਣ ਤੋਂ ਹੀ ਚੱਲਦਾ ਸੀ। ਹੁਣ ਪੀੜਤ ਕਿਸਾਨ ਨੇ ਪੰਜਾਬ ਸਰਕਾਰ ਅਤੇ ਪੁਲਿਸ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਨਾਲ ਹੀ ਮਦਦ ਲਈ ਗੁਹਾਰ ਵੀ ਲਗਾਈ ਹੈ।
ਪਿੰਡ ਮੇਰਾ ਘਣੀਏ ਕੇ ਬੇਟ। ਮੈਂ ਖੇਤ ਦੇ ਵਿੱਚ ਡੇਰਾ, ਮੈਂ ਖੇਤ 'ਚ ਰਹਿੰਦਾ। ਮਾਹੌਲ ਉਦੋਂ ਥੋੜ੍ਹਾ ਥੋੜ੍ਹਾ ਪਾਣੀ ਆਇਆ, ਜਦੋਂ ਆਇਆ ਸ਼ਾਮ ਨੂੰ ਪਾਣੀ, ਮਾਹੌਲ ਬਹੁਤ ਮਾੜਾ ਹੋ ਗਿਆ, ਬਹੁਤ ਜ਼ਬਰਦਸਤ ਪਾਣੀ ਆਇਆ। ਤੇ ਅਸੀਂ ਫਿਰ ਨਾ ਇੱਥੇ ਡੰਗਰ ਬੱਝੇ ਨੇ, ਥੋੜ੍ਹਾ ਥੋੜ੍ਹਾ ਪਾਣੀ ਆ, ਉੱਚੇ ਥਾਂ ਬੰਨ੍ਹਦਾ ਰਿਹਾ, ਖੁਰਲੀ ਤੇ ਬੰਨ੍ਹ, ਉੱਥੇ ਬੰਨ੍ਹ, ਇੱਥੇ ਬੰਨ੍ਹ। ਬਾਅਦ 'ਚ ਪਾਣੀ ਜ਼ਿਆਦਾ ਰਾਤ ਨੂੰ ਹੋ ਗਿਆ 11-12 ਵਜੇ। ਕੁਛ ਡੰਗਰ ਮੈਂ ਟਰੈਕਟਰ ਨਾਲ ਬੱਧੇ, ਕੁਛ ਮੈਂ ਖੁਰਲੀ ਨਾਲ ਬੱਧੇ, ਖੁਰਲੀ 'ਚ ਡੰਗਰ ਵੜ ਗਏ ਉੱਚੀ 'ਚ। ਉਹ ਵੜ ਗਏ ਤੇ ਆਖਿਆ ਉੱਚੇ ਥਾਂ ਹੋ ਗਏ। ਉਹਦੇ ਤੋਂ ਉੱਚੇ ਜਾ ਕੇ ਉਹ ਵੇਖੋ ਦਰਖਤ, ਇੱਥੇ ਪਾਣੀ ਆ ਗਿਆ ਟਰੈਕਟਰ ਦੀ ਛਤੜੀ ਤੇ। ਉਹਨਾਂ ਦੇ ਫਿਰ ਔਖਿਆਂ ਸੌਖੇ ਇੱਥੇ ਖੁਰਲੀ ਬੱਧੀ ਸੀ ਲੱਕੜ ਦੀ, ਲੰਬੜਦਾਰ ਦੇ ਡੇਰੇ ਖੜੀ ਆ। ਉਹ ਧੂ ਕੇ ਲਾਗੇ ਗਾਈਆਂ ਵੱਢੀਆਂ, ਰੱਸੇ ਵੱਢੇ ਮਹੀਆਂ। ਹਾਂਜੀ, ਉਹ ਵੱਢੇ ਤੇ ਜ਼ੋਰ ਹੋ ਗਿਆ, ਮਰ ਗਈਆਂ ਤਿੰਨ ਮੱਝਾਂ।
ਮਤਲਬ ਜਾਣੀ ਕਿ ਵਾਹ ਪੇਸ ਨਹੀਂ ਗਈ ਤੇ ਫਿਰ ਡੰਗਰਾਂ ਤੋਂ ਹੈਗਾ ਰੱਸੇ ਵੜਤੇ।
ਫਿਰ ਵੱਢੇ, ਅਸੀਂ ਆਖਿਆ ਵੀ ਸਾਨੂੰ ਨਾ ਹੁਣ ਰੋੜ ਦਿਓ, ਮਰ ਗਏ ਉਹ ਡੰਗਰ। ਤੇ ਉਹਨਾਂ ਦੇ ਫਿਰ ਰੱਸੇ ਵੱਢਦੇ, ਸੂਣ ਵਾਲੀਆਂ ਮੱਝਾਂ।
ਕਿੰਨੇ ਸੀ?
ਉਹ ਤਿੰਨ ਮੱਝਾਂ ਮਰੀਆਂ ਜੀ।
ਅੱਛਾ ਜੀ।
ਹਾਂਜੀ, ਤੇ ਤਿੰਨ ਮਰੀਆਂ ਤੇ ਤਿੰਨ ਦੇ ਰੁੜ ਗਈਆਂ, ਇੱਕ ਕਸੋਵਾਲਾ ਜਾ ਵੜੀਆਂ, ਕਸੋਵਾਲਾ ਜਾ ਵੜੀਆਂ। ਉੱਥੇ ਰਾਤ ਇੱਕ ਕੋ ਅਸੀਂ ਫੜ ਕੇ ਆਂਦੀ ਚੌਕੀ ਤੋਂ। ਉਹਨੇ ਆ ਦੱਸਿਆ ਵੀ ਪਿੰਡ ਲੈ ਗਏ ਜੇ ਜੀਤਾ ਦੋ ਮੱਝਾਂ ਤੁਹਾਡੀਆਂ। ਆਣ ਕੇ ਇਹਦੇ ਘਰ ਆਖਿਆ ਵੀ ਮੱਝਾਂ ਤੇਰੇ ਵੱਲ ਆ, ਰਾਤ ਦਾ ਟਾਈਮ ਆ, ਦਿਨ ਡੁੱਬਾ, ਇੱਥੇ ਪਾਣੀ ਬੜਾ, ਲੰਘ ਨਹੀਂ ਸਕਦੇ, ਤੇ ਆਂਦਾ ਤੇਰੀਆਂ ਤੂੰ ਲੈ ਜੀ। ਮੈਂ ਕਿਹਾ ਚੰਗਾ, ਸਵੇਰੇ ਲੈ ਜਾਂਗੇ। ਦੂਜੇ ਟਾਈਮ ਤੇ ਅਸੀਂ ਗਏ ਦੂਜੇ ਦਿਨ, ਆਂਦਾ ਇਹ ਤੇ ਡੀਸੀ ਵੀ ਨਹੀਂ ਖੋਲ ਸਕਦਾ। ਤੇ ਮੈਂ ਕਿਹਾ ਦੇ ਦੇ ਯਾਰ, ਮੱਝ ਸੂਣ ਵਾਲੀ ਸੀ, ਪੱਠੇ ਪੁੱਠੇ ਪਾਵਾਂਗੇ, ਇੱਥੇ ਤੇ ਭੁੱਖੀਆਂ ਬੱਝੀਆਂ। ਇਹ ਆਂਦਾ ਵਰਕਾ ਪਾੜ ਦੇ, ਆਹ ਨਹੀਂ ਦੇਣੀਆਂ। ਹਾਂਜੀ, ਉੱਥੇ ਮੀਟ ਸ਼ੀਟ ਖਾਂਦਾ ਸੀ, ਭਈਏ ਭੂਈਏ ਸਾਰੇ ਵੱਲ ਕੀਤੇ ਸੀ। ਮੈਂ ਇਕੱਲਾ ਬੰਦਾ, ਮੈਨੂੰ ਲੰਬੜਦਾਰ ਨੇ ਆਖਿਆ ਵੀ ਇਕੱਲਾ ਨਾ ਲੜੀ, ਮੈਂ ਆਵਾਂਗਾ ਤੇ ਫੈਸਲਾ ਕਰਾਂਗਾ। ਜਾ ਕੇ ਇਹਨਾਂ ਆਖਿਆ ਤੇ ਆਂਦੇ ਗੇੜੀਆਂ ਮੱਝਾਂ। ਇਹਦੇ ਨਾਲ ਲਾਲਚੀ ਹੋ ਗਏ ਜੀ, ਧੱਕੋ ਧੱਕੀ ਹੋ ਗਏ।
ਲਾਲਚੀ ਹੋ ਗਏ।
ਸਾਨੂੰ ਗਲੱਥੇ ਮਾਰੇ, ਜਨਾਨੀ ਨੇ ਦੋ ਡੰਡੇ ਮੇਰੇ ਮਾਰਤੇ ਆਣ ਕੇ। ਚਲੋ ਮੈਂ ਪਿੱਛੇ ਵੇਖਿਆ, ਡੰਡੇ ਮਾਰ ਕੇ ਡਿੱਗ ਪਈ ਆ ਇੱਟਾਂ ਦੇ ਉੱਤੇ, ਮੂੰਹ ਪਰਨੇ ਆ, ਆਪੇ ਮੱਥਾ ਪੜ ਗਿਆ ਉਹਦਾ। ਜੀਤਾ ਅੰਦਰੋਂ ਦਾਤਰ ਕੱਢ ਕੇ ਲਿਆ, ਉਹ ਮੁੰਡੇ ਪ੍ਰਭਜੋਤ ਨੂੰ ਮਾਰਨ ਲੱਗਾ। ਅਸੀਂ ਉਹਨੇ ਫੜ ਲਿਆ, ਫੜ ਲਿਆ ਤੇ ਢਾਹ ਕੇ ਤੇ ਖੋਹ ਲਿਆ। ਕੋਈ ਅਸੀਂ ਦਾਤਰ ਨਹੀਂ ਮਾਰਿਆ, ਕੁਛ ਨਹੀਂ ਕੀਤਾ, ਕਿਸੇ ਨੂੰ ਸੱਟ ਨਹੀਂ ਲਾਈ। ਇੱਥੋਂ ਤੇ ਆਪੇ ਚੀਚੀ ਵੱਢੀ ਫਿਰਦਾ ਤੇ ਉਹ ਸਾਡੇ ਕੋਈ ਸੱਟ ਨਹੀਂ ਜੇ ਲੱਗੀ ਨਹੀਂ ਤੇ ਬਾਂਹ ਅੱਗੇ ਇਹਦੀ ਵੱਢੀ ਆ, ਟੋਕੇ 'ਚ ਆ ਕੇ ਦਲੀ ਆ। ਇਹ ਹੱਥ ਨਾਲ ਬੰਨ੍ਹ ਕੇ ਦਾਤਰੀ ਤੇ ਪੱਠੇ ਵੱਢਦਾ ਤੇ ਆਪ ਜਾ ਕੇ ਇਹਨੇ ਇਹ ਕੰਮ ਕੀਤਾ, ਅਸਾਂ ਨਹੀਂ ਕੁਛ ਵੀ ਕੀਤਾ।
ਕੀ ਕੰਮ ਕੀਤਾ ਜੀ?
ਇਹ ਜੀ ਇਹਨੇ ਹੱਥ ਵੱਢਿਆ ਉੱਥੇ ਜਾ ਕੇ, ਚੀਚੀ ਵੱਢੀ, ਚੀਚੀ ਵੱਢ ਕੇ ਤੇ ਉਹ ਛੱਬੀਆਂ ਬਣਾਈਆਂ ਸਾਡੇ ਤੇ।
ਉਹਨਾਂ ਨਜਾਇਜ਼ ਪਰਚਾ ਬਣਾ
ਨਜਾਇਜ਼ ਪਰਚਾ ਬਣਾਇਆ। ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ, ਸਾਡਾ ਫੈਸਲਾ ਕੀਤਾ ਜੇ, ਇਨਕੁਆਰੀ ਕੀਤੀ ਜੇ ਇਹਦੀ।
ਕਿੰਨੇ ਜਣੇ ਮੌਜੂਦ ਸੀ ਘਰ 'ਚ ਜਦੋਂ ਮਤਲਬ?
ਮੈਂ ਤੇ ਮੇਰੀ ਫੈਮਿਲੀ ਸੀ, ਉਹ ਬੈਠੀ ਆ, ਅਸੀਂ ਛਤੜੀ ਤੇ ਰਹੇ ਹਾਂ ਜੀ। ਹਾਂ,
ਕਿੰਨੇ ਦਿਨ ਰਹੇ?
2 ਦਿਨ, ਦੋ ਰਾਤਾਂ। ਹਾਂਜੀ, ਦੋ ਰਾਤਾਂ ਰਹੇ ਆ। ਤੀਜੇ ਚੌਥੇ ਦਿਨ ਅਸੀਂ ਉਤਰੇ ਆ, ਜਦੋਂ ਪਾਣੀ ਇੱਥੇ ਆਇਆ।
ਮਤਲਬ ਯਾਨੀ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਤੁਹਾਨੂੰ ਬਚਾਉਣ ਨਹੀਂ ਆਇਆ?
ਕੋਈ ਅਧਿਕਾਰੀ ਦੇ ਇੱਧਰ ਨੂੰ ਕੋਈ ਮੂੰਹ ਹੀ ਨਹੀਂ ਜੀ ਕਰ ਸਕਦਾ। 11-11 ਫੁੱਟ ਪਾਣੀ ਸੀ ਉੱਥੇ, 12-12, 15 ਫੁੱਟ ਉਹ ਜੰਗਲਾਤ 'ਚ ਪਾਣੀ ਆ, ਥੜਾ ਉੱਚਾ ਜ਼ਮੀਨੋਂ, ਇੱਥੇ ਹੀ ਪਾਣੀ ਹੋ ਗਿਆ 6 ਫੁੱਟ, 7 ਫੁੱਟ। ਹਾਂਜੀ, ਇੱਥੇ ਕਿਸੇ ਦੀ ਜ਼ਰੂਰਤ ਨਹੀਂ ਆਉਂਦੀ ਤੇ ਨਾ ਕੋਈ ਆ ਹੀ ਸਕਿਆ। ਅਸੀਂ ਨਹੀਂ ਕੀਤਾ ਜੀ। ਇਹ ਲੰਬੜਦਾਰ ਗਿਆ ਤੇ ਆਂਦਾ ਵੀ ਲੈ ਲਓ, ਖੋਲ ਲਓ, ਤੇ ਉਹ ਭੱਜ ਗਏ ਫੌਜ ਵੱਲ। ਫੌਜ ਨੂੰ ਲਾਏ ਸਾਡੇ ਉੱਤੇ। ਅਸੀਂ ਮਾਤਾ ਨੂੰ ਸੱਟ ਲਾਇਆ, ਅਸੀਂ ਕਿਹਾ ਅਸੀਂ ਨਹੀਂ ਲਾਈ, ਅਸੀਂ ਆਪਣੀਆਂ ਮੱਝਾਂ ਲੈ ਕੇ ਆ ਗਏ, ਅਸੀਂ ਕਿਸੇ ਪਾਸੇ ਗਏ ਨਹੀਂ ਗੇ। ਹਾਂਜੀ, ਇਹ ਭੱਜ ਕੇ ਚਲੇ ਗਏ। ਸਾਨੂੰ ਤੇ ਭੈਣ ਨੇ ਅਸੀਂ ਕੀ ਕਰਨ ਜਾਣਾ, ਸਾਡੇ ਡੰਗਰ ਆ ਗਏ, ਸਾਨੂੰ ਅਸੀਂ ਥਾਣੇ ਨਹੀਂ ਜਾਣਾ ਪਿਆ ਸਾਨੂੰ। ਇਹ ਚਲੇ ਗਏ ਨੇ, ਇਹਨਾਂ ਬਣਾਈਆਂ ਛੱਬੀਆਂ ਸਾਡੇ ਤੇ ਜਾ ਕੇ।